ਸਤਿ ਸ਼੍ਰੀ ਅਕਾਲ ਜੀ, vaid Charan Kamal Singh, old Ayurveda Dhuri ਤੋਂ। ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਮੇਰੇ ਹੱਥ 'ਚ ਹੈਗੀ ਖਰਲ, ਵੈਦਾਂ ਦੇ ਹੱਥਾਂ 'ਚ ਖਰਲਾਂ ਹੀ ਹੋਣਗੀਆਂ, ਹੋਰ ਤਾਂ ਕੀ ਹੋ ਸਕਦਾ, ਅਤੇ ਜਾਂ ਜੜੀ ਬੂਟੀਆਂ। ਸੋ ਇਹ ਆਪਾਂ ਜਿਹੜਾ ਤਿਆਰ ਕਰ ਰਹੇ ਹਾਂ ਜੀ ਫਾਰਮੂਲਾ, ਇਹ ਅੱਗੇ ਪ੍ਰਾਸ਼ ਬਣਨਾ, ਜਿਹੜਾ ਸ਼ਕਤੀ ਪ੍ਰਾਸ਼ ਇੱਕ ਬਣਾਉਣੇ ਹੁੰਦੇ ਆ ਪੁਰਸ਼ਾਂ ਦੀ ਕਮਜ਼ੋਰੀ ਵਾਸਤੇ, ਮਰਦਾਨਾ ਕਮਜ਼ੋਰੀ ਵਾਸਤੇ। ਤੁਸੀਂ ਦੇਖਦੇ ਰਹਿੰਦੇ ਹੋ ਵੀਡੀਓ, ਅਤੇ ਹਰ ਤਰ੍ਹਾਂ ਦੀ ਜਿਹੜੀ ਮਰਦਾਨਾ ਕਮਜ਼ੋਰੀ ਠੀਕ ਕਰਦਾ ਇਹ। ਇਹ ਹੁਣ ਸਿਆਲ ਦਾ ਬਸ ਜਾਂਦਾ ਜਾਂਦਾ ਹੁਣ ਜਿਹੜਾ ਬੈਚ ਹੈ, ਇੱਕ ਦੋ ਬੈਚ ਹੀ ਬਣਨਗੇ, ਅੱਗੇ ਗਰਮੀ ਦੇ ਵਿੱਚ ਹੋਰ ਫਾਰਮੂਲੇ ਬਣਦੇ ਨੇ। ਅਤੇ ਇਹ ਹੁਣ ਅਗਲਾ ਬੈਚ ਤਿਆਰ ਹੋ ਰਿਹਾ, ਉਹਦਾ ਤਿਆਰੀ ਕਰ ਰਹੇ ਹਾਂ। ਇੱਕ ਵੀਡੀਓ ਹੋਰ ਪਾਊਂਗਾ, ਉਹਦੇ ਵਿੱਚ ਆਪਾਂ ਸਾਰਾ ਬਣਦਾ ਦਿਖਾਵਾਂਗੇ, ਕਿਵੇਂ ਬਣ ਕੇ ਫਿਰ ਪੈਕਿੰਗ ਹੋ ਜਾਂਦੀ ਆ ਅਤੇ ਫਿਰ ਤੁਹਾਡੇ ਕੋਲ ਪਹੁੰਚ ਜਾਂਦੀ ਆ। ਠੀਕ ਹੈ ਜੀ। ਇਹ ਹੈਗਾ ਜੋ ਰਗੜ ਰਿਹਾ ਮੈਂ ਰਸ ਸੰਧੂਰ, ਰਸ ਸੰਧੂਰ ਦਾ ਸ਼ੀਸ਼ੀਆਂ ਪਈਆਂ ਸਾਹਮਣੇ ਤੁਸੀਂ ਦੇਖ ਰਹੇ ਹੋ। ਸੋ ਇਹ ਖਰਲ ਦੇ ਵਿੱਚ ਆਪਾਂ ਖਰਲ ਕਰ ਰਹੇ ਹਾਂ ਇਹਨੂੰ, ਅਤੇ ਇਹਨੂੰ ਜਿਹੜੀ ਹੈਗੀ ਚਮਕ ਜਿਹੜੀ ਆ ਹੁੰਦੀ ਹੈ ਨਾ, ਚਮਕ ਮਾਰਨੀ ਹੁੰਦੀ ਇਹਦੀ। ਇੱਕ ਵੀਡੀਓ 'ਚ ਪਹਿਲਾਂ ਦੱਸਿਆ ਸੀ ਮੈਂ, ਕਦੇ ਵੀ ਅਸੀਂ ਹੈ ਨਾ ਭਸਮਾ ਜਦੋਂ ਪਾਉਣੇ ਆ, ਇੱਕ ਸ਼ੀਸ਼ੀ ਤੁਹਾਨੂੰ ਖੋਲ੍ਹ ਕੇ ਦਿਖਾਉਣਾ, ਜਿੱਦਾਂ ਇਹ ਬੰਗ ਭਸਮ ਹੈ ਨਾ। ਅਤੇ ਜਿਹੜਾ ਆਪਣੇ ਗੁਰੂ ਤੋਂ ਸਿੱਖਿਆ ਹੋਵੇ, ਮੈਂ ਪਹਿਲਾਂ ਵੀ ਕਿਹਾ ਸੀ ਵੀ ਵਿੱਦਿਆ ਦੇ ਨਾਲ ਨਾਲ, ਪੜ੍ਹਾਈ ਦੇ ਨਾਲ ਨਾਲ ਪ੍ਰੈਕਟੀਕਲੀ ਹੋਣਾ ਵੀ ਬਹੁਤ ਜ਼ਰੂਰੀ ਹੈ। ਅਤੇ ਮੇਰੇ ਪਿਤਾ, ਮੇਰੇ ਗੁਰੂ ਜੀ ਤੋਂ ਸਿੱਖਿਆ ਮੈਂ ਪ੍ਰੈਕਟੀਕਲ। ਸੋ ਜਿਵੇਂ ਗੁਰੂ ਦੱਸਦੇ ਨੇ ਵੀ ਭਸਮ ਨੂੰ ਜਦੋਂ ਅਸੀਂ ਪਾਉਣਾ, ਜਿਵੇਂ ਕੰਚ ਹੈ ਨਾ, ਗਲਾਸ ਹੈ, ਸ਼ੀਸ਼ੀ ਕੰਚ ਦੀ ਹੈ, ਕਈ ਪਲਾਸਟਿਕ ਦੀਆਂ ਆਉਣ ਲੱਗ ਗਈਆਂ। ਅਤੇ ਜਦੋਂ ਇਹਨੂੰ ਅਸੀਂ ਖੋਲ੍ਹਦੇ ਹਾਂ ਉੱਪਰੋਂ ਹੈ ਨਾ, ਢੱਕਣ ਪੱਟ ਕੇ ਇਹਨੂੰ ਖੋਲ੍ਹਿਆ ਜਾਂਦਾ, ਫਿਰ ਪਹਿਲਾਂ ਤਾਂ ਆਪਾਂ ਰਸ ਸੰਧੂਰ ਦੀ ਰਗੜਾਈ ਕਰਨੀ ਹੈ ਨਾ। ਅਤੇ ਗੁਰੂ ਸਾਨੂੰ ਇਹੀ ਦੱਸਦੇ ਨੇ ਵੀ ਕਿਹੜੀਆਂ ਭਸਮਾਂ ਨੂੰ ਕਿਵੇਂ ਕਿੰਨਾ ਕੁ ਰਗੜਾਈ ਕਰਨੀ ਹੈ, ਕਿੰਨੀ ਨਹੀਂ ਕਰਨੀ, ਫਿਰ ਕਿਵੇਂ ਇਹਨੂੰ ਵਰਤਣਾ, ਕਿਵੇਂ ਫਾਰਮੂਲੇ ਵਿੱਚ ਪੈਣਾ, ਜਿਹੜਾ ਪਾਕ ਬਣਾਉਣੇ ਆ, ਕੋਈ ਵੀ ਪ੍ਰਾਸ਼ ਬਣਾਉਣੇ ਆ, ਕਿਸ ਵਕਤ ਉਹਦੇ ਵਿੱਚ ਇਹ ਚੀਜ਼ਾਂ ਪੈਣਗੀਆਂ, ਕਿਹੜੇ ਮੌਕੇ ਪੈਣਗੀਆਂ, ਵੀ ਬਹੁਤੇ ਗਰਮ 'ਚ ਪਾਉਣੀਆਂ ਜਾਂ ਠੰਡਾ ਕਰਕੇ ਪਾਉਣੀਆਂ ਨੇ, ਉਹ ਸਾਰਾ ਨਾ ਉਹੀ ਵਿਧੀ ਵਿਧਾਨ ਆ ਜਾਂਦਾ। ਅਤੇ ਮਤਲਬ ਕਹਿਣ ਦਾ ਗੁਰੂ ਤੋਂ ਜਦੋਂ ਸਿੱਖੇ ਹੁੰਦੇ ਆ ਫੇਰ ਹੀ ਪਤਾ ਲੱਗਦਾ ਇਹ ਚੀਜ਼ਾਂ ਦਾ ਹੈ ਨਾ, ਹੱਥੀਂ ਜਦੋਂ ਬਣਾਉਣੇ ਆ ਆਪਾਂ। ਸੋ ਬਚਪਨ ਤੋਂ ਮੇਰੇ ਹੱਥ 'ਚ ਜੜੀ ਬੂਟੀਆਂ ਰਹੀਆਂ ਨੇ, ਬਚਪਨ ਤੋਂ ਮੇਰੇ ਹੱਥ 'ਚ ਜੜੀ ਬੂਟੀਆਂ ਰਹੀਆਂ ਨੇ ਜੀ, ਜੜੀ ਬੂਟੀਆਂ ਨਾਲ ਹੀ ਖੇਡਦੇ ਰਹੇ ਹਾਂ। ਅਤੇ ਹੁਣ ਬਾਕੀ ਪਿਤਾ ਜੀ ਨਾਲ ਪ੍ਰੈਕਟਿਸ ਕਰਦੇ ਸੀ, ਬਾਹਰ ਅੰਦਰ ਜਾਂਦੇ ਮੈਨੂੰ ਜਾਂ ਆਪਣੇ ਦਵਾਖਾਨੇ 'ਤੇ, ਅਤੇ ਮਰੀਜ਼ਾਂ ਨੂੰ ਦਵਾਈਆਂ ਬੂਟੀਆਂ ਪਾਉਣੀਆਂ, ਕਿਵੇਂ ਦਵਾਈ ਦੇ ਰਹੇ ਨੇ, ਕਹਿੰਦੇ ਹੁੰਦੇ ਵੀ ਦੇਖਿਆ ਕਰ ਲਵੇ ਖੜ੍ਹ ਕੇ ਨਾ। ਫਿਰ ਉਹਨਾਂ ਨੇ ਪਰਚੀ ਬਣਾ ਕੇ ਦੇ ਦੇਣੀ, ਮੈਂ ਦਵਾਈਆਂ ਬੂਟੀਆਂ ਪਾਉਣੀਆਂ, ਮਰੀਜ਼ਾਂ ਨੂੰ ਸਮਝਾਉਣੀਆਂ। ਛੋਟਾ ਹੁੰਦਾ ਹੀ ਲੱਗ ਗਿਆ ਸੀ ਨਾ। ਅਤੇ ਵੀ ਆਹ ਮਰੀਜ਼ਾਂ ਨੂੰ ਉਹਨਾਂ ਨੇ ਆਪਣੀ ਜਿਹੜੀ ਪੈਡ 'ਤੇ ਲਿਖ ਦੇਣਾ।
ਵਿੱਚ ਕਾਲ ਆ ਰਹੀ ਹੈ, ਡਿਸਟਰਬੈਂਸ ਹੋ ਰਹੀ ਹੈ ਤਾਂ ਹੀ। ਅਤੇ ਮੇਰੇ ਪਿਤਾ ਜੀ ਨੇ ਲਿਖ ਦੇਣਾ ਲੈਟਰ ਹੈੱਡ 'ਤੇ ਵੀ ਜਿਹੜਾ ਹੈਗਾ ਇਹ ਮਰੀਜ਼ ਨੂੰ ਆਹ ਦਵਾਈ ਦਿਓ ਜੀ, ਆਹ ਲਿਖ ਦੇਣੀ ਦਵਾਈ, ਆਹ ਚੂਰਨ ਪਾਉਣਾ ਜਾਂ ਇਹਦੇ ਵਿੱਚ ਹੋਰ ਹੈ ਚੂਰਨ ਐਡ ਕਰਨਾ। ਫਿਰ ਉਹਦੇ ਉੱਪਰ ਲਿਖ ਦੇਣਾ ਨਾ ਵੀ ਇੰਨੇ ਟਾਈਮ ਲੈਣੀ ਆਪਾਂ, ਜਿਵੇਂ ਦਵਾਈ ਤੁਸੀਂ ਡਾਕਟਰ ਤੋਂ ਲੈਂਦੇ ਹੋ ਲਿਖਿਆ ਹੁੰਦਾ। ਉਹ ਮੈਂ ਫਿਰ ਮਰੀਜ਼ਾਂ ਨੂੰ ਸਮਝਾਉਂਦਾ ਮੈਂ ਇਸ ਤਰ੍ਹਾਂ ਲੈਣੀ ਆ ਜੀ, ਆਹ ਪਰਹੇਜ਼ ਰੱਖਣੇ ਨੇ। ਸੋ ਐਵੇਂ ਪ੍ਰੈਕਟੀਕਲ ਨਾਲ ਨਾਲ ਹੁੰਦਾ ਗਿਆ। ਅਤੇ ਫਿਰ ਸਮਝਾਉਣੀ ਆਹ ਦਵਾਈ ਇੰਨੇ ਵਾਰੀ ਲੈਣੀ, ਇਹਦੀਆਂ ਇੰਨੀਆਂ ਪੁੜੀਆਂ ਕਰਨੀਆਂ ਨੇ। ਕਈ ਵਾਰੀ ਪੁੜੀਆਂ ਬਣਾ ਕੇ ਦਿੰਦਾ ਮੈਂ, ਹੈ ਨਾ, ਮੇਰੀ ਡਿਊਟੀ ਲੱਗ ਜਾਂਦੀ। ਫਿਰ ਜਦੋਂ ਪਿਤਾ ਜੀ ਮੈਨੂੰ ਕਹਿ ਦਿੰਦੇ ਪੁੜੀਆਂ ਬਣਾ ਦੇ ਬਈ, 60 ਪੁੜੀਆਂ ਬਣਾ ਦੇ, 30 ਪੁੜੀਆਂ ਬਣਾ ਦੇ, ਫਿਰ ਥੋੜ੍ਹੀ ਜਾਨ ਜਿਹੀ ਬਣ ਜਾਂਦੀ ਵੀ ਹੁਣ ਟਾਈਮ ਲੱਗੂਗਾ ਨਾ ਪੁੜੀਆਂ ਬਣਾਉਣ ਨੂੰ, ਵੀ ਪੰਗਾ ਪੈ ਗਿਆ। ਚਲੋ ਉਦੋਂ ਬਚਪਨ 'ਚ ਆਪਾਂ ਨੂੰ ਕਈ ਚੀਜ਼ਾਂ ਐਂ ਲੱਗਦੀਆਂ ਹੈ ਨਾ ਵੀ ਕਿੱਥੋਂ ਨਾ ਬੋਝ ਜਿਹਾ ਪਾ ਤਾ, ਇਹ ਕਰਤਾ, ਮੈਨੂੰ ਆਹ ਕੰਮ ਕਹਿ ਤਾ। ਪਰ ਨਾਲ ਨਾਲ ਹੈ ਨਾ ਮੈਂ ਕਰਦਾ ਗਿਆ। ਚਲੋ ਮਹਾਰਾਜ ਦੀ ਕਿਰਪਾ ਨਾਲ, ਪਿਤਾ ਜੀ ਦੀ ਕਿਰਪਾ ਨਾਲ, ਅਤੇ ਜਿਹੜਾ ਇਹ ਪ੍ਰੈਕਟੀਕਲੀ Ayurveda ਨੂੰ ਬਹੁਤ ਨੇੜਿਓਂ ਸਿੱਖਿਆ ਗਿਆ, ਹੈ ਨਾ। ਅਤੇ ਪੜ੍ਹਾਈ ਦੇ ਨਾਲ ਨਾਲ ਨਾ ਪ੍ਰੈਕਟੀਕਲੀ ਬਹੁਤ ਜ਼ਰੂਰੀ ਹੁੰਦਾ। ਅਤੇ ਮਰੀਜ਼ਾਂ ਨੂੰ ਦਵਾਈਆਂ ਦੇਣੀਆਂ, ਸਮਝਾਉਣੀਆਂ, ਮਰੀਜ਼ਾਂ ਦੇ ਰੋਗ ਨੂੰ ਸਮਝਣਾ, ਡਾਇਗਨੋਜ ਜਿਹੜਾ ਹੁੰਦਾ ਨਾ, ਨਿਦਾਨ ਹੁੰਦਾ, ਅਤੇ ਦਵਾਈ ਕਿਹੜੀ ਦੇਣੀ ਆ, ਕਿਵੇਂ ਦੇਣੀ ਆ, ਫਿਰ ਬਣਾਉਣਾ ਦਵਾਈਆਂ ਨੂੰ। ਅਤੇ ਫਿਰ ਮੈਨੂਫੈਕਚਰਿੰਗ ਲਾਈਨ ਮੇਰੀ ਰਹੀ ਦਵਾਈਆਂ ਬਣਾਉਣ ਦੀ। ਅਤੇ ਉਸ ਕਰਕੇ ਕਈ ਮਤਲਬ ਆਲ ਓਵਰ ਸਾਰੇ ਪਾਸੋਂ ਹੀ ਜਿਹੜਾ ਗਿਆਨ ਜਿਹਾ ਨਾਲ ਨਾਲ ਮਿਲਦਾ ਗਿਆ। ਬਾਕੀ ਗਿਆਨ ਤਾਂ ਸਾਰੀ ਉਮਰ ਹੀ ਆਪਣਾ ਨਾ ਪੂਰਾ ਨਹੀਂ ਹੋ ਸਕਦਾ, ਗਿਆਨ ਆਪਾਂ ਸਾਰੀ ਉਮਰ ਹੀ ਸਿੱਖਦੇ ਰਹਿੰਦੇ ਹਾਂ। ਮੈਂ ਵੀ ਸਾਰੀ ਉਮਰ ਹੀ ਸਿੱਖਦਾ ਰਹੂੰਗਾ ਨਾ, ਕੋਈ ਸਿੱਖਣ ਦੀ ਕੋਈ ਸੀਮਾ ਨਹੀਂ ਹੈਗੀ ਅਤੇ ਸਿੱਖਦੇ ਰਹਿੰਦੇ ਹਾਂ ਅਸੀਂ। ਅਤੇ ਮੇਰੇ ਪਿਤਾ ਜੀ ਤੋਂ ਬਹੁਤ ਕੁਛ ਸਿੱਖਿਆ, ਬਹੁਤ ਕੁਛ ਸਿੱਖਿਆ ਅਤੇ ਉਹੀ ਮੇਰੇ ਗੁਰੂ ਨੇ। ਸੋ ਪਰ ਜਦੋਂ ਬਹੁਤ ਜ਼ਿਆਦਾ ਮਨ 'ਚ ਤਮੰਨਾ ਜਿਹੀ ਹੋਈ ਸਿੱਖਣ ਦੀ, ਹੈ ਨਾ, ਵੀ ਹੁਣ ਮੈਂ ਸਿੱਖਣਾ, Ayurveda ਬਾਰੇ ਜਾਣਨਾ, ਜਦੋਂ ਇੱਕ ਅੰਦਰ ਲੱਗ ਜਾਂਦੀ ਹੈ ਨਾ ਵੀ ਹਾਂ ਸਿੱਖਣਾ, ਖਿੱਚ ਜਿਹੀ ਪੈਣ ਲੱਗ ਜਾਂਦੀ ਆ। ਅਤੇ ਬਚਪਨ ਤੋਂ ਸਿੱਖੇ ਰਿਹਾ ਸੀ। ਅਤੇ ਬਚਪਨ ਦੇ ਵਿੱਚ ਹੁੰਦੀ ਹੈ ਜਿਵੇਂ ਕਹਿੰਦੇ ਹੁੰਦੇ ਬੱਧਾ ਚੱਟੀ ਜਿਹੀ, ਹੈ ਨਾ, ਬਜ਼ੁਰਗ ਕਹਿੰਦੇ ਨੇ ਬੱਧਾ ਚੱਟੀ ਭਰਦਾ। ਕਈ ਵਾਰੀ ਬਚਪਨ 'ਚ ਇਹੋ ਜਿਹਾ ਸੁਭਾਅ ਹੁੰਦਾ ਆਪਣਾ। ਪਰ ਨਾਲ ਮੇਰੇ ਪਿਤਾ ਜੀ ਦੀ ਸੰਗਤ ਮੈਨੂੰ ਕਾਫੀ ਹੋਈ ਆ। ਸੰਗਤ, ਉਹਨਾਂ ਦੀ ਸੰਗਤ ਕਰਕੇ ਹੀ ਅੱਜ ਬਹੁਤ ਕੁਛ ਜ਼ਿੰਦਗੀ ਦੇ ਵਿੱਚ ਸੁਧਾਰ ਹੈ, ਹੈ ਨਾ ਜੀ। ਮੇਰੇ ਪਿਤਾ ਜੀ ਦੀ ਸੰਗਤ ਕਰੀ ਆ ਮੈਂ, ਸਾਧੂ ਸੰਤਾਂ ਨਾਲ ਕੋਲ ਜਾਂਦਾ, ਮੇਰੇ ਪਿਤਾ ਜੀ ਨਾਲ ਸਾਧੂ ਮਹਾਤਮਾ ਦੇ ਨਾਲ ਵਿਚਰਦੇ ਜਾਂਦੇ। ਸੋ ਮੇਰੇ ਪਿਤਾ ਜੀ ਕੋਲ ਸਾਧੂ ਮਹਾਤਮਾ ਬਹੁਤ ਆਉਂਦੇ ਅਤੇ ਹੋਰ ਲੰਗਰ ਦੇ ਵਿੱਚ ਸੇਵਾ ਕਰਨੀ ਜਾਂ ਹੋਰ ਕਰਨਾ, ਭਾਂਡੇ ਮਾਂਜਣੇ ਲੰਗਰਾਂ 'ਚ ਜਾ ਕੇ ਕਿਤੇ ਵੀ। ਉਦੋਂ ਚੀਜ਼ਾਂ ਹੈ ਨਾ ਛੋਟੇ ਹੁੰਦੇ ਨੂੰ ਆਪਾਂ ਨੂੰ ਲੱਗਦੀਆਂ ਨੇ ਮੈਨੂੰ ਕਿਉਂ ਕਹਿ ਤਾ। ਸੋ ਇੱਦਾਂ ਹੁਣ ਨਾਲ ਨਾਲ Ayurveda ਨੂੰ ਸਿੱਖਿਆ। ਸੋ ਜਦੋਂ ਸਿੱਖਣ ਦਾ ਬਹੁਤ ਜ਼ਿਆਦਾ ਇੱਛਾ ਜਿਹੀ ਹੋਈ, ਬਹੁਤ ਜ਼ਿਆਦਾ ਤਮੰਨਾ, ਵੱਡਾ ਹੋਇਆ, ਅਤੇ ਉਦੋਂ ਨੂੰ ਹੌਲੀ ਹੌਲੀ ਫਿਰ ਤੁਹਾਨੂੰ ਪਤਾ ਫਿਰ ਮੇਰੇ ਪਿਤਾ ਜੀ ਚਲੇ ਗਏ। ਸੋ ਬਾਕੀ ਕਾਫੀ ਕੁਛ ਸਿਖਾ ਗਏ ਨਾ ਬਚਪਨ ਤੋਂ ਲੈ ਕੇ। ਬਾਕੀ ਆਹ ਜਿਹੜੀ ਸ਼ੀਸ਼ੀ ਹੁੰਦੀ ਆ, ਉਹਨਾਂ ਨੇ ਸਿਖਾਇਆ ਵੀ ਇਹਨੂੰ ਨਾਲ ਲਾ ਕੇ ਨਹੀਂ ਆਪਾਂ ਝਾੜਨਾ ਹੁੰਦਾ ਨਾ ਇਹਦੇ, ਨਹੀਂ ਫਿਰ ਕੰਚ ਕੁੰਚ ਕਈ ਵਾਰੀ ਟੁੱਟ ਕੇ ਵਿੱਚ ਗਿਰ ਜੇ। ਖਰਲ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ, ਕੋਈ ਵੀ ਭਸਮ ਆ, ਕੋਈ ਵੀ ਹੈ ਨਾ, ਕੋਈ ਜਿਹੜੇ ਫਾਰਮੂਲੇ 'ਚ ਪਾਉਣੇ ਆ, ਉਸ ਤੋਂ ਪਹਿਲਾਂ ਖਰਲ ਕਰਨੀਆਂ ਬਹੁਤ ਜ਼ਰੂਰੀ ਨੇ। ਅਤੇ।